ਖਹਿਰਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਪੂਰਥਲਾ ਦੀ ਜ਼ਿਲ੍ਹਾ ਅਦਾਲਤ ਨੇ ਸੁਖਪਾਲ ਖਹਿਰਾ ਨੂੰ ਜ਼ਮਾਨਤ ਦੇ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਅੱਜ ਸ਼ਾਮ ਤੱਕ ਸੁਖਪਾਲ ਖਹਿਰਾ ਦੀ ਰਿਹਾਈ ਹੋ ਸਕਦੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਇੱਕ ਐਨਡੀਪੀਐਸ ਐਕਟ ਤਹਿਤ ਦਰਜ ਹੋਏ ਮਾਮਲੇ ਦੇ ਵਿੱਚ ਉਹਨਾਂ ਨੂੰ ਚੰਡੀਗੜ੍ਹ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਫਿਰ ਉਹਨਾਂ ਨੂੰ ਨਾਭਾ ਲਿਆਂਦਾ ਗਿਆ ਸੀ। ਜਦੋਂ ਨਾਭੇ ਵਾਲੇ ਕੇਸ ਦੇ ਵਿੱਚ, ਨਾਭਾ ਜਿੱਥੇ ਉਹ ਬੰਦ ਸਨ ਐਨਡੀਪੀਐਸ ਐਕਟ ਵਾਲੇ ਉਸ ਕੇਸ ਵਿੱਚ, ਜਦੋਂ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਪਰ ਉਹ ਰਿਹਾ ਨਹੀਂ ਹੁੰਦੇ, ਉਸ ਵਕਤ ਉਹਨਾਂ ਦੀਆਂ ਮੁਸ਼ਕਿਲਾਂ ਵੱਧ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਕਪੂਰਥਲਾ ਦੀ ਪੁਲਿਸ ਦੇ ਵੱਲੋਂ ਸੁਭਾਨਪੁਰ ਦੇ ਥਾਣੇ ਦੇ ਵਿੱਚ ਦਰਜ ਇੱਕ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਸੁਖਪਾਲ ਖਹਿਰਾ, ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲ ਗਈ ਹੈ ਤੇ ਅੱਜ ਸ਼ਾਮ ਤੱਕ ਸੁਖਪਾਲ ਸਿੰਘ ਖਹਿਰਾ ਰਿਹਾ ਹੋ ਸਕਦੇ ਨੇ। ਕਪੂਰਥਲਾ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਵਧੇਰੇ ਜਾਣਕਾਰੀ ਦੇ ਲਈ ਜਲੰਧਰ ਤੋਂ ਮੇਰੇ ਸਹਿਯੋਗੀ ਮਨਦੀਪ ਸਿੰਘ ਮੇਰੇ ਨਾਲ ਜੁੜੇ ਨੇ। ਮਨਦੀਪ, ਲੰਬੇ ਸਮੇਂ ਤੋਂ ਕਿਉਂਕਿ ਸੁਖਪਾਲ ਖਹਿਰਾ ਜਦੋਂ ਕਪੂਰਥਲਾ ਪੇਸ਼ੀ ਤੇ ਵੀ ਆਉਂਦੇ ਨੇ ਪਰ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੰਦੇ ਨੇ। ਉਹਨਾਂ ਦਾ ਇਹੀ ਕਹਿਣਾ ਸੀ ਕਿ ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ, ਪਰ ਜਲਦ ਹੀ ਸਭ ਦੇ ਸਾਹਮਣੇ ਸਭ ਕੁਝ ਆ ਜਾਏਗਾ। ਤਾਂ ਹੁਣ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੀ ਖਬਰ ਸਾਹਮਣੇ ਆ ਰਹੀ ਹੈ। ਕੀ ਲੱਗਦਾ ਹੈ ਕਿ ਕਦੋਂ ਤੱਕ ਰਿਹਾਈ ਹੋਏਗੀ ਸੁਖਪਾਲ ਖਹਿਰਾ ਦੀ?
ਦੇਖੋ, ਜੇ ਮੈਂ ਤੁਹਾਨੂੰ ਦੋ ਮਹੀਨੇ ਪਿੱਛੇ ਲੈ ਕੇ ਜਾਵਾਂ ਪ੍ਰਿਯੰਕਾ, ਤਾਂ ਜਦੋਂ ਸਵੇਰੇ ਤੜਕਸਾਰ ਸੁਖਪਾਲ ਸਿੰਘ ਖਹਿਰਾ ਨੂੰ ਪੁਲਿਸ ਦੇ ਮੁਲਾਜ਼ਮਾਂ ਨੇ ਚੰਡੀਗੜ੍ਹ ਦੇ ਘਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ ਸੀ। ਲਗਭਗ ਛੇ ਵਜੇ ਦਾ ਸਮਾਂ ਸੀਗਾ ਉਸ ਸਮੇਂ, ਤਾਂ ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰਕੇ ਬਿਨਾਂ ਦੱਸੇ ਪੁਲਿਸ ਲੈ ਗਈ ਸੀਗੀ। ਉਸ ਤੋਂ ਬਾਅਦ ਪਤਾ ਲੱਗਿਆ ਕਿ ਐਨਡੀਪੀਐਸ ਦਾ ਜਿਹੜਾ ਮੁਕੱਦਮਾ ਹੈ, ਜੋ ਪੁਰਾਣਾ ਹੀ ਮੁਕੱਦਮਾ, ਉਹ ਮੁਕੱਦਮਾ ਫਿਰ ਤੋਂ ਖੋਲ ਕੇ ਉਸਦੇ ਉਹਨਾਂ ਦੇ ਉੱਪਰ ਲਗਾਇਆ ਗਿਆ, ਤਾਂ ਉਸੇ ਨੂੰ ਲੈ ਕੇ ਪੁਲਿਸ ਨੇ ਉਹਨਾਂ ਨੂੰ ਚੱਕਿਆ ਸੀਗਾ।
ਜੀ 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 ਜੀ
ਫਿਰ ਜਦੋਂ ਪਿਛਲੇ ਦਿਨੀ ਉਸ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਅਤੇ ਦੇਰ ਰਾਤ ਦੋ ਵਜੇ ਉਹਨਾਂ ਦੇ ਉੱਪਰ ਸੁਭਾਨਪੁਰ ਥਾਣੇ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕ ਕੇਸ ਹੋਰ ਦਰਜ ਕੀਤਾ ਗਿਆ, ਜਿਹੜਾ ਇੱਕ ਸੌ ਪਚਾਨਵੇਂ ਏ ਪੰਜ ਸੌ ਛੇ ਆਈ ਪੀ ਐਸ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਤਾਂ ਉਹਨਾਂ ਨੂੰ ਅੱਜ ਇਸ ਕੇਸਾਂ ਇਹਨਾਂ ਕੇਸਾਂ ਦੇ ਵਿੱਚ ਜ਼ਮਾਨਤ ਮਿਲ ਗਈ ਹੈ।
ਜੀ ਜੀ
ਤਾਂ ਦੱਸਿਆ ਜਾ ਰਿਹਾ ਕਿ ਚਾਰ ਵਜੇ ਦੇ ਕਰੀਬ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ, ਕਿਉਂਕਿ ਉਹਨਾਂ ਦੇ ਪੁੱਤਰ ਨੇ ਵੀ, ਜਿਹੜੇ ਮਹਿਤਾਬ ਸਿੰਘ ਖਹਿਰਾ ਨੇ ਆਪਣੇ Facebook ਪੇਜ ਦੇ ਉੱਪਰ ਉਹਨਾਂ ਨੇ ਵੀ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਹੈ, ਅਨਾਉਂਸਮੈਂਟ ਕਰ ਦਿੱਤੀ ਹੈ, ਤੇ ਉਹਨਾਂ ਨੇ ਇਹ ਲਿਖਿਆ ਕਿ ਜਲਦ ਸੁਖਪਾਲ ਸਿੰਘ ਖਹਿਰਾ ਆਮ ਲੋਕਾਂ ਦੇ ਵਿਚਕਾਰ ਹੋਣਗੇ ਅਤੇ ਆਪਣੀ ਜਿਹੜੀ ਆਵਾਜ਼ ਹੈ ਪੰਜਾਬ ਦੇ ਲਈ, ਉਹ ਜਿਸ ਤਰੀਕੇ ਨਾਲ ਪਹਿਲਾਂ ਚੱਕਦੇ ਸੀ ਉਸੇ ਤਰੀਕੇ ਨਾਲ ਚੱਕਦੇ ਰਹਿਣਗੇ।
ਜੀ ਜੀ
ਜੀ।
ਜੀ ਜੀ ਮਨਦੀਪ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਤੋਂ ਲੈ ਕੇ ਜੋ ਖਬਰ ਸਾਹਮਣੇ ਆ ਰਹੀ ਸੀ, ਉਹਨਾਂ ਦੇ ਪੁੱਤਰ ਮਹਿਤਾਬ ਖਹਿਰਾ ਦੇ ਵੱਲੋਂ ਵੀ ਆਪਣੇ Facebook ਅਕਾਊਂਟ ਦੇ ਉੱਤੇ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਜਲਦ ਸੁਖਪਾਲ ਸਿੰਘ ਖਹਿਰਾ ਬਾਹਰ ਆਉਣਗੇ ਤੇ ਮੁੜ ਤੋਂ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ। ਤਾਂ ਕਪੂਰਥਲਾ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਅੱਜ ਚਾਰ ਵਜੇ ਦੇ ਕਰੀਬ ਤਕਰੀਬਨ ਸੁਖਪਾਲ ਸਿੰਘ ਖਹਿਰਾ ਜੇਲ੍ਹ ਤੋਂ ਰਿਹਾ ਹੋ ਸਕਦੇ ਨੇ।